10,000 ਦੀ ਸ਼ਾਪਿੰਗ ਤੇ ਇੱਕ ਕੁੜਤਾ ਪਜਾਮਾ ਆਪਾਂ ਨੂੰ ਫ੍ਰੀ ਮਿਲੂਗਾ। ਆ ਜਾ ਤੈਨੂੰ, ਹਾਂ, ਟੈਨਸ਼ਨ ਲੈਣ ਦੀ ਲੋੜ ਨਹੀਂ, ਆਜੋ।
ਅੱਛਾ, ਫਿਰ ਤਾਂ ਚਲੋ ਚੱਲੀਏ, ਫਿਰ ਤਾਂ ਜਾਂਦੇ ਆ। ਚਲੋ ਚਲੋ।
ਸਤਿ ਸ਼੍ਰੀ ਅਕਾਲ ਮਨਿੰਦਰ ਵੀਰੇ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਵੀਰੇ, ਬਹੁਤ ਵੱਡੀਆਂ ਆਫਰਾਂ ਲਾ ਰੱਖੀ, ਮੈਂ ਸਪੈਸ਼ਲ ਅਬੋਹਰ ਤੋਂ ਆਇਆ ਤੁਹਾਡੇ ਕੋਲੇ।
ਹਾਂਜੀ ਬਾਈ, ਆਪਾਂ ਆਫਰ ਰੱਖੀ ਆ 10,000 ਦੀ ਸ਼ਾਪਿੰਗ ਤੇ ਇੱਕ ਰੇਮੰਡ ਦਾ ਕੁੜਤਾ ਪਜਾਮਾ ਫ੍ਰੀ।
ਠੀਕ
ਆਪਣਾ ਤੁਹਾਨੂੰ ਪਤਾ ਰੇਟ ਤੇ ਕੁਆਲਿਟੀ ਪਹਿਲਾਂ ਹੀ ਜਾਇਜ਼ ਹੁੰਦੀ ਆ, ਬਟ ਫਿਰ ਵੀ ਆਪਾਂ ਸੋਚਿਆ ਵੀ ਇੱਕ ਮਹੀਨੇ ਲਈ ਜਿਹੜਾ ਵੀ ਆਪਣੇ ਕੋਲ 10,000 ਦੀ ਸ਼ਾਪਿੰਗ ਕਰੂਗਾ, ਆਪਾਂ ਇੱਕ ਕੁੜਤਾ ਪਜਾਮਾ ਰੇਮੰਡ ਦਾ ਫ੍ਰੀ ਦੇਵਾਂਗੇ।
ਠੀਕ ਹੈ।
ਉਸ ਤੋਂ ਉੱਪਰ ਫਿਰ ਦੋ ਕੁੜਤੇ ਪਜਾਮੇ ਫ੍ਰੀ ਦੇਵਾਂਗੇ ਬਾਈ।
ਤੇ ਜੇ 20 ਦੀ ਕਰੂਗਾ? ਲਓ ਵੀ ਦੋਸਤੋ, ਉਵੇਂ ਦਾ ਕੁੜਤਾ ਪਜਾਮਾ ਮੈਨੂੰ ਲੱਗਦਾ 3000 3500 ਦਾ ਕੁੜਤਾ ਪਜਾਮਾ ਬਣਦਾ ਤੇ ਇਹਨਾਂ ਨੇ 10,000 ਰੁਪਏ ਦੀ ਸ਼ਾਪਿੰਗ ਤੇ ਮਤਲਬ ਕਿ ਆਪਾਂ ਨੂੰ ਇੱਕ ਕੁੜਤਾ ਪਜਾਮਾ ਦੇਣਾ। ਜੇ 20 ਦੀ ਕਰਾਂਗੇ ਤੇ ਦੋ ਕੁੜਤੇ ਪਜਾਮੇ ਮਿਲਣਗੇ। ਬਾਈ, ਮੈਂ ਕਹਿੰਦਾ ਸਵਾਦ ਆ ਗਿਆ। ਠੀਕ ਠੀਕ ਠੀਕ।
ਇੱਕ ਮਹੀਨੇ ਲਈ ਆਫਰ ਦਈਏ, ਤਾਂ ਕਰਕੇ ਆਪਾਂ ਇਹ ਆਫਰ ਰੱਖੀ ਆ।
ਲਓ ਵੀ ਦੋਸਤੋ, ਆਪਾਂ ਤਾਂ ਮੇਲਾ ਲੁੱਟਣ ਆ ਗਏ ਮਨਿੰਦਰ ਬਾਈ ਕੋਲੇ ਤੇ ਤੁਸੀਂ ਵੀ ਜਲਦੀ ਪਹੁੰਚੋ ਤੇ ਬਾਈ ਜਲਦੀ ਦਿਖਾਓ ਆਪਣਾ। ਪਹਿਲਾਂ ਕੁੜਤਾ ਪਜਾਮਾ ਦੱਸੋ ਵੀ ਕਿਹੜਾ ਦਵੋਗੇ ਤੁਸੀਂ?
ਉਹ ਕੁੜਤਾ ਪਜਾਮਾ ਬਾਈ ਆਪਾਂ ਰੇਮੰਡ ਦਾ ਕੁੜਤਾ ਪਜਾਮਾ ਇੱਕ ਦੇਵਾਂਗੇ।
ਅੱਛਾ, ਰੇਮੰਡ ਦਾ।
ਹਾਂ ਹਾਂ, ਰੇਮੰਡ ਦਾ 10,000 ਦੀ ਆਪਣੀ ਆਫਰ ਲਾਈ ਹੈ।
ਬਾਈ, ਰੇਮੰਡ ਦਾ ਕੁੜਤਾ ਪਜਾਮਾ
10,000 ਦੀ ਸ਼ਾਪਿੰਗ ਤੇ ਆਪਾਂ ਰੇਮੰਡ ਦਾ ਕੁੜਤਾ ਪਜਾਮਾ ਇੱਕ ਸਟਿਚ ਕਰਵਾ ਕੇ ਦੇਵਾਂਗੇ।
ਸਟਿਚ ਕਰਵਾ ਕੇ?
ਸਟਿਚ ਕਰਵਾ ਕੇ ਇੱਕ ਮਹੀਨੇ ਲਈ, ਇੱਕ ਮੰਥ।
ਮੈਂ ਤਾਂ ਆਖਿਆ ਕਿਤੇ ਵੀ ਨੌਨ ਬ੍ਰਾਂਡ ਹੋਊਗਾ।
ਨਹੀਂ ਨਹੀਂ, ਰੇਮੰਡ ਦਾ ਕੁੜਤਾ ਪਜਾਮਾ ਦੇਵਾਂਗੇ ਬਾਈ, ਵਧੀਆ।
ਠੀਕ ਹੈ। ਲਓ ਵੀ ਦੋਸਤੋ, ਰੇਮੰਡ ਦਾ ਕੁੜਤਾ ਪਜਾਮਾ ਆਪਾਂ ਨੂੰ 10,000 ਦੀ ਸ਼ਾਪਿੰਗ ਤੇ ਮਿਲੂਗਾ ਤੇ ਇਹਨਾਂ ਕੋਲੇ ਫੈਬਰਿਕ ਤਾਂ ਇੰਨੇ ਜ਼ਿਆਦੇ ਵੀ ਤੁਸੀਂ ਇੱਥੇ ਆਓਗੇ ਫਿਰ ਹੀ ਤੁਹਾਨੂੰ ਪਤਾ ਲੱਗੂਗਾ। ਵੀਡੀਓ ਦੇ ਵਿੱਚ ਆਪਾਂ ਜੇ ਫੈਬਰਿਕ ਸਾਰੇ ਦਿਖਾਉਣ ਲੱਗ ਗਏ ਤਾਂ ਵੀਡੀਓ ਤਾਂ ਮੈਨੂੰ ਲੱਗਦਾ 2-3 ਘੰਟੇ ਦੀ ਬਣ ਜਾਊਗੀ।
ਹਾਂਜੀ ਬਾਈ, ਹਾਂਜੀ ਹਾਂਜੀ
ਤੇ ਆਓ ਤੁਹਾਨੂੰ ਦਿਖਾਉਣੇ, ਮੋਟਾ ਮੋਟਾ ਸਟੋਰ ਵਿਜ਼ਿਟ ਕਰਾਉਣੇ ਇਹਨਾਂ ਦਾ।
ਵੀਰੇ, ਤੁਹਾਡੇ ਕੋਲ ਤਾਂ ਕਲਰ ਆਪਸ਼ਨ ਹੀ ਬਹੁਤ ਜ਼ਿਆਦਾ ਹੈਗੀਆਂ ਕੁੜਤੇ ਪਜਾਮਿਆਂ ਦੇ ਵਿੱਚ।
ਹਾਂਜੀ ਬਾਈ, ਇਹ ਸਟਾਰਟਿੰਗ ਆਪਣੀ ਆ ਰੰਗਦਾਰ ਕੁੜਤੇ ਪਜਾਮੇ ਤੋਂ ਕਰਦੇ ਹਾਂ। ਇਹਦੇ ਵਿੱਚ ਆਪਾਂ ਨੂੰ ਟੋਟਲੀ ਸਾਰੇ ਬ੍ਰਾਂਡ ਮਿਲ ਜਾਣਗੇ।
ਠੀਕ ਹੈ ਜੀ।
ਰੇਮੰਡ ਹੋ ਗਿਆ, ਅਰਵਿੰਦ ਹੋ ਗਿਆ, ਸੀਆਰਾਮ ਹੋ ਗਿਆ, ਰੀਡਨ ਟੇਲਰ ਹੋ ਗਿਆ, ਸਾਰੇ ਟੌਪ ਦੇ ਬ੍ਰਾਂਡ ਆਪਾਂ ਨੂੰ ਮਿਲ ਜਾਣਗੇ ਇਹਦੇ ਵਿੱਚ। ਇਹ ਰੰਗਦਾਰ ਦੇ ਕੁੜਤੇ ਪਜਾਮੇ।
ਠੀਕ ਹੈ ਜੀ।
ਇੱਧਰ ਆਪਣੇ ਕੋਲੇ ਵਾਈਟ ਦੀ ਕੁਆਲਿਟੀ ਆ ਗਈ ਸਾਰੀ।
ਹਾਂਜੀ ਹਾਂਜੀ
ਵਾਈਟ ਦੇ ਵਿੱਚ ਵੀ ਆਪਾਂ ਨੂੰ ਟੌਪ ਦੇ ਬ੍ਰਾਂਡ ਰੇਮੰਡ ਤੋਂ ਲੈ ਕੇ ਜਿਹੜਾ ਵੀ ਆਪਾਂ ਨੂੰ ਬ੍ਰਾਂਡ ਚਾਹੀਦਾ, ਜਿੰਨੇ ਆਪਣੇ ਬ੍ਰਾਂਡ ਤਕਰੀਬਨ ਚੱਲਦੇ ਆਪਾਂ ਨੂੰ ਸਾਰੇ ਤਕਰੀਬਨ ਬ੍ਰਾਂਡ ਮਿਲ ਜਾਣਗੇ ਉਹ। ਉਹਦੇ ਵਿੱਚ ਵੀ ਆਪਾਂ ਨੂੰ ਬ੍ਰਾਂਡ ਤਾਂ ਮਿਲਣਾ ਹੀ ਮਿਲਣਾ, ਰੇਟ ਦੀ ਵੀ ਆਪਣੀ ਫੁੱਲ ਜ਼ਿੰਮੇਵਾਰੀ ਹੋਊਗੀ।
ਹਾਂਜੀ ਹਾਂਜੀ। ਠੀਕ ਹੈ ਜੀ।
ਕੁਆਲਿਟੀ, ਰੇਟ ਤੇ ਡੀਲਿੰਗ ਆਪਣੀ, ਉਹਦੇ ਵੱਲੋਂ ਕੋਈ ਪ੍ਰੋਬਲਮ ਨਹੀਂ ਆਉਂਦੀ 1% ਵੀ। ਇਹ ਆਪਣੇ ਸਾਰੇ ਵਾਈਟ ਕੁੜਤੇ ਪਜਾਮੇ ਆ ਗਏ ਬਈ।
ਹਾਂਜੀ।
ਇਹਦੇ ਵਿੱਚ ਜਿਵੇਂ ਆ ਰੀਨਾ ਟੇਲਰ ਦਾ ਆ ਗਿਆ, ਰੇਮੰਡ ਦੇ ਆ ਗਏ, ਸੀਆਰਾਮ, ਅਰਵਿੰਦ, ਟੋਟਲੀ ਸਾਰੇ ਬ੍ਰਾਂਡ ਆ। ਸਾਰਾ ਵਾਈਟ ਕੁੜਤਾ ਪਜਾਮਾ ਜਿਹੜਾ ਸਾਹਮਣੇ ਆਪਾਂ ਡਿਸਪਲੇ ਕੀਤਾ ਆ।
ਤੇ ਇੱਧਰ ਆ ਗਿਆ ਜੀ ਸ਼ਰਟਾਂ ਦਾ ਸਾਰਾ ਸਟੱਫ ਜੀ।
ਹਾਂਜੀ ਬਾਈ, ਆਹ ਸ਼ਰਟਾਂ ਦੇ ਵਿੱਚ ਆਪਣੇ ਕੋਲੇ ਸੈਲਫ ਦੇ ਬ੍ਰਿਕ ਚੈੱਕ ਆ ਗਿਆ। ਇਹ ਸਾਰੀਆਂ ਸੈਲਫ ਦੇ ਵਿੱਚ ਸ਼ਰਟ ਆ ਗਈਆਂ।
ਠੀਕ ਹੈ ਜੀ।
ਇਹਦੇ ਵਿੱਚ ਵੀ ਤਕਰੀਬਨ ਆਪਾਂ ਨੂੰ ਸਾਰੇ ਬ੍ਰਾਂਡ ਮਿਲ ਜਾਣਗੇ। ਆ ਬਰਾਊਡ ਚੈੱਕ ਆ ਗਏ ਜਿੰਨੇ ਵੀ ਆ। ਇੱਧਰ ਇਹ ਸਾਰਾ ਸ਼ਰਟਾਂ ਦਾ ਆ ਗਿਆ ਬਾਈ ਆਪਣਾ ਜਿੰਨਾ ਵੀ।
ਹਾਂਜੀ। ਠੀਕ ਹੈ ਜੀ।
ਇਹ ਤਾਂ ਇੱਕ ਡਿਸਪਲੇ ਆਪਣੀ, ਬਾਕੀ ਆਪਣੇ ਜਿਹੜਾ ਮਾਲ ਸਟੋਰ ਤੇ ਕਾਊਂਟਰ ਦੇ ਵਿੱਚ ਕੁਆਲਿਟੀ ਦੇ ਵਿੱਚ ਬਹੁਤ ਵੈਰਾਈਟੀ ਬਹੁਤ ਮਿਲ ਜਾਣੀ ਆ ਆਪਾਂ ਨੂੰ। ਕੁਆਲਿਟੀ ਦਾ ਤਾਂ 1% ਵੀ ਨਹੀਂ ਬਾਈ।
ਹਾਂਜੀ। ਤੇ ਕਲਰ ਆਪਸ਼ਨ ਵੀ ਬਹੁਤ ਜ਼ਿਆਦਾ ਹੈਗੀਆਂ, ਜੋ ਤੁਹਾਨੂੰ ਪਸੰਦ ਆਉਂਦਾ, ਮਤਲਬ ਕਿ ਤੁਸੀਂ ਕਨਫਿਊਜ਼ ਹੋ ਜਾਓਗੇ ਵੀ ਇੰਨੀ ਤੁਹਾਨੂੰ ਵੈਰਾਈਟੀ ਮਿਲੂਗੀ, ਇੰਨੇ ਕਲਰ ਮਿਲਣਗੇ, ਵਧੀਆ ਫੈਬਰਿਕ ਮਿਲੂਗਾ ਤੇ ਤੁਹਾਨੂੰ ਆਉਣਾ ਪਊਗਾ ਜੀ ਰਾਇਲ ਫੈਬਰਿਕ ਮੁਕਤਸਰ ਦੇ ਵਿੱਚ। ਤੇ ਆਪਣੇ ਵੀਰੇ ਮਤਲਬ ਪੈਂਟ ਸ਼ਰਟ ਦੀ ਸਟਾਰਟਿੰਗ ਕਿੱਥੋਂ ਕੁ ਕਿਹੜੀ ਕੁ ਰੇਂਜ ਤੱਕ ਹੋ ਜਾਂਦੀ ਹੈ?
ਆਪਣੇ ਕੋਲੇ ਬਾਈ ਪੈਂਟ ਸ਼ਰਟ ਵਧੀਆ ਟੌਪ ਦੀ ਆਪਾਂ ਸੋਚ ਗਏ ਤਾਂ 1000 ਰੁਪਏ ਤੋਂ ਸਟਾਰਟ ਹੋ ਜਾਂਦੀ ਹੈ ਪੈਂਟ ਸ਼ਰਟ, ਦੋਨੇ ਚੀਜ਼ਾਂ।
ਠੀਕ ਹੈ ਜੀ।
ਕੱਪੜਾ ਆਪਣੇ ਕੋਲੇ ਸਟਾਰਟ ਹੋ ਗਏ, ਉਦੋਂ ਅੱਪਰ ਰੇਂਜ ਆਪਾਂ ਜਿੱਥੋਂ ਤੱਕ ਵੀ ਜਾਣਾ ਉਹ ਬ੍ਰਾਂਡ ਦੇ ਹਿਸਾਬ ਨਾਲ ਜਿਵੇਂ ਜਿਵੇਂ ਹੋਈ ਜਾਂਦਾ ਬਾਈ ਉਵੇਂ ਉਵੇਂ। ਇਹ ਨਹੀਂਗਾ ਵੀ 1000 ਰੁਪਏ ਦੀ ਵੀ ਜਿਹੜੀ ਪੈਂਟ ਸ਼ਰਟ ਆ ਉਹ ਮਾੜੀ ਹੋਊਗੀ। ਬਾਅਦ ਚ ਆਪਣੀ ਇੱਛਾ ਵੀ ਆਪਾਂ ਉੱਪਰ ਕਿੱਥੋਂ ਤੱਕ ਜਾਣਾ, ਤਕਰੀਬਨ ਬ੍ਰਾਂਡ ਆਪਾਂ ਨੂੰ ਸਾਰੇ ਮਿਲ ਜਾਣਗੇ।
ਪੂਰੀ ਵਧੀਆ। ਹਾਂਜੀ
ਦੇ ਟਰਾਊਜ਼ਰ ਆ ਗਏ, ਜਿਹੜੀਆਂ ਬੂਟ ਕੱਟ ਪੈਂਟਾਂ ਬਣਦੀਆਂ ਜਾਂ ਸਟੇਟ ਫਿਟ ਪੈਂਟਾਂ ਬਣਦੀਆਂ, ਇਹ ਸਾਰੇ ਆਪਣੇ ਕੋਲੇ ਕਾਟਨ ਦੇ ਟਰਾਊਜ਼ਰ ਆ।
ਹਾਂਜੀ।
ਇਹਦੇ ਵਿੱਚ ਵੀ ਆਪਣੇ ਕੋਲੇ ਤਕਰੀਬਨ ਸਾਰੇ ਕਲਰ ਤੇ ਇਹਦੇ ਵਿੱਚ ਵੀ ਬ੍ਰਾਂਡ ਮਿਲ ਜਾਣਗੇ।
ਠੀਕ ਹੈ ਜੀ।
ਆ ਇਧਰ ਕਾਟਰੇਜ ਜੀਨ, ਇਹ ਵੀ ਤਕਰੀਬਨ ਆਪਾਂ ਨੂੰ ਸਾਰੇ ਹੀ ਜਿੰਨੀਆਂ ਕੁਆਲਿਟੀਆਂ ਮਿਲ ਜਾਣਗੀਆਂ।
ਠੀਕ ਹੈ ਜੀ।
ਇਹਦੇ ਵਿੱਚ ਵੀ ਕਾਟਰੇਜ ਵਿੱਚ ਸਾਰੇ ਕਲਰ ਮਿਲ ਜਾਣਗੇ।
ਹਾਂਜੀ ਹਾਂਜੀ।
ਕਾਟਰੇਜ ਹੋ ਗਈ, ਨਾਲ ਹੀ ਇਹਦੇ ਜੀਨ ਪਈ ਹੈ। ਜੀਨ ਦੇ ਵਿੱਚ ਵੀ ਤਕਰੀਬਨ ਆਪਾਂ ਨੂੰ ਸਾਰੇ ਕਲਰ ਮਿਲ ਜਾਣੇ ਆ। ਜੇ ਕਿਸੇ ਨੇ ਸਟਿਚ ਕਰਕੇ ਕਾਟਰੇਜ ਦੀ ਜੀਨ ਦੀ ਬਣਾਉਣੀ ਆ, ਉਹ ਚੀਜ਼।
ਠੀਕ ਹੈ ਜੀ। ਇਹਦੀ ਮੈਂ ਕੀ ਸਟਾਰਟਿੰਗ ਮਤਲਬ ਹੋ ਜਾਂਦੀ ਹੈ ਜੀ?
ਇਹ ਆਪਾਂ ਨੂੰ ਬਈ 700 ਰੁਪਏ ਤੋਂ ਪੈਂਟ ਸਟਾਰਟ ਹੋ ਜਾਂਦੀ ਹੈ, 700, 750, 800 ਤੱਕ ਤਕਰੀਬਨ ਵਧੀਆ ਬ੍ਰਾਂਡ ਦੀ ਮਿਲ ਜਾਂਦੀ ਹੈ।
ਤੇ ਆਹ ਵਾਲਾ ਕਾਹਦਾ ਸਟੱਫ ਹੈ ਵੀਰੇ?
ਇਹ ਫਾਰਮਲ ਪੈਂਟਾਂ ਆ ਗਈਆਂ ਬਈ। ਹਾਂ, ਇਹ ਸਾਰਾ ਫਾਰਮਲ ਕੱਪੜਾ, ਇਹ ਫਾਰਮਲ ਕੱਪੜਾ, ਇਹਦੀ ਆਪਣੀ ਫੁੱਲ ਗਾਰੰਟੀ ਆ।
ਠੀਕ ਹੈ ਜੀ।
ਕੱਪੜੇ ਤੇ ਬੋਰਾ ਆ ਜੇ, ਕਿਉਂਕਿ ਇਹਦੇ ਵਿੱਚ ਵੀ ਆਪਣੇ ਕੋਲੇ ਸਾਰੇ ਟੌਪ ਦੇ ਬ੍ਰਾਂਡ ਹੀ ਆ।
ਠੀਕ ਹੈ ਜੀ। ਹਾਂਜੀ।
ਕੱਪੜਾ ਖਰਾਬ ਹੋ ਜੇ, ਫਾਰਮਲ ਦੀ ਆਪਣੀ 100% ਗਾਰੰਟੀ ਆ, ਆਪਣਾ ਕੱਪੜਾ ਵਾਪਸ ਆ। ਇਹ ਤੇ ਬੋਰਾ ਜੇ, ਸ਼ਰਿੰਕ ਹੋ ਜੇ ਜਾਂ ਇਹਦਾ ਰੰਗ ਫੇਟ ਹੋ ਜੇ, ਕਲਰ ਫੇਟ ਹੋਇਆ, ਤਾਂ ਵੀ ਆਪਣੀ ਪੈਂਟ ਵਾਪਸ ਆ।
ਬਾਈ ਜੀ, ਆਹ ਕਾਹਦਾ ਸਟੱਫ ਪਿਆ ਜੀ?
ਇਹ ਬਈ ਅਚਕਨਾਂ ਦਾ ਕੱਪੜਾ।
ਅੱਛਾ,
ਅਚਕਨ ਆਪਣੇ ਕੋਲੇ ਰੈਂਟ ਤੇ ਵੀ ਮਿਲ ਜਾਂਦੀ ਹੈ, ਰੈਂਟ ਤੇ ਲੈਣੀ ਆ ਬਈ। ਜੇ ਆਪਣੀ ਆਪਦੀ ਸਟਿਚ ਕਰਵਾਉਣੀ ਆ, ਆਹ ਸਾਰਾ ਅਚਕਨਾਂ ਦਾ ਕੱਪੜਾ ਬਈ।
ਠੀਕ ਠੀਕ ਹੈ। ਲਓ ਵੀ ਦੋਸਤੋ, ਕਿੰਨੀ ਜ਼ਿਆਦਾ ਆਪਸ਼ਨ ਹੈ ਤੁਹਾਡੇ ਕੋਲ ਤੇ ਸਟੱਫ ਦੇ ਵਿੱਚ ਕਲਰ ਆਪਸ਼ਨ ਵੀ ਤੁਹਾਨੂੰ ਬਹੁਤ ਜ਼ਿਆਦਾ ਮਿਲ ਜੂਗੀ।
ਹਾਂ, ਬਾਕੀ ਇੱਕ ਹੋਰ ਗੱਲ ਬਈ, ਆਪਾਂ ਅਚਕਨ ਵੀ ਰੈਂਟ ਦੇ ਆਪਦੀ ਵੀ ਜੇ ਕਿਸੇ ਨੇ ਬਣਾਉਣੀ ਹੈ ਨਾ, ਤਾਂ ਰੈਂਟ ਦੇ ਮੁਕਾਬਲੇ 'ਚ ਹੀ ਬਣਾ ਦਾਂਗੇ ਆਪਾਂ ਆਪਦੀ ਅਚਕਨ।
ਠੀਕ ਹੈ, ਠੀਕ ਹੈ, ਠੀਕ
ਉਹ ਵੀ ਨਹੀਂ ਕੋਈ ਜ਼ਿਆਦਾ ਆਪਾਂ ਨੂੰ ਕੋਸਟਲੀ ਪੈਣੀ ਆ, ਟੌਪ ਦੀ ਵਧੀਆ ਅਚਕਨ ਬਣਾ ਕੇ ਦੇਵਾਂਗੇ।
ਠੀਕ ਹੈ, ਠੀਕ ਹੈ,
ਇਹ ਸਾਰਾ ਅਚਕਨਾਂ ਦਾ ਕੱਪੜਾ ਬਈ।
ਠੀਕ ਹੈ। ਤੇ ਇੱਧਰ ਲਓ ਵੀ ਦੋਸਤੋ, ਵਿਆਹ ਸ਼ਾਦੀਆਂ ਦਾ ਸੀਜ਼ਨ ਆ ਗਿਆ ਵੀਰੇ, ਆ ਤਾਂ ਹਲਦੀ ਹੁਲਦੀ ਤੇ ਪਾਉਣ ਵਾਲੇ ਆ ਗਏ ਕੁੜਤੇ ਪਜਾਮੇ ਨਾ।
ਹਾਂ ਹਾਂਜੀ ਬਈ, ਇਹ ਕੁੜਤਾ ਆਪਾਂ ਵਾਈਟ ਪਜਾਮੇ ਨਾਲ ਹਲਦੀ ਦੀ ਰਸਮ ਆ ਜਿਹੜਾ, ਉਹ ਤੇ ਬਹੁਤ ਚੱਲਦਾ।
ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਪਾਰਟੀ ਵੀਅਰ ਕੁੜਤੇ ਬਈ ਆ ਸਾਰੇ ਜਿਹੜੇ ਨਾਲ ਪਏ ਆ। ਤੇ
ਦੇਖੋ ਦੋਸਤੋ, ਤੁਸੀਂ ਕਲਰ ਆਪਸ਼ਨ ਦੇਖੋ, ਮੈਂ ਕਹਿੰਦਾ ਵੀ ਅੱਖਾਂ ਠੰਡੀਆਂ ਹੋ ਰਹੀਆਂ ਕਲਰ ਦੇਖ ਕੇ ਤਾਂ। ਆਹ ਦੇਖੋ ਤੁਸੀਂ, ਆਹ ਵੀ ਕਲਰ ਬਹੁਤ ਸੋਹਣਾ ਹੈ। ਤੇ ਵੀਰੇ ਮਤਲਬ ਕਿ ਇਹਨਾਂ ਦਾ ਪ੍ਰਾਈਸ ਕਿੱਥੋਂ ਸਟਾਰਟ ਹੋ ਜਾਂਦਾ ਜੀ?
ਇਹ ਬਈ ਨਾਰਮਲ ਕੁੜਤਾ ਪਜਾਮਾ ਕੋਈ 300, 400, 500 ਰੁਪਏ ਐ ਮੀਟਰ ਸਟਾਰਟ ਆ ਇਹ।
ਅੱਛਾ, ਵੀ ਨਾਰਮਲ ਜਿੰਨੇ ਹੀ ਬਣ ਜਾਣੇ ਆ।
ਹਾਂ, ਨਾਰਮਲ, ਕੋਈ ਜ਼ਿਆਦਾ ਰੇਂਜ ਵਾਲੇ ਨਹੀਂ ਇਹ।
ਤੇ ਅੱਗੇ ਵੀਰੇ ਪਲੇਨ ਕੋਟ ਪੈਂਟ ਆ ਗਏ
ਹਾਂ, ਅੱਗੇ ਆਪਣੇ ਕੋਲੇ ਆ ਸਾਰਾ ਬਈ, ਆਪਾਂ ਇੱਥੋਂ ਸਟਾਰਟ ਹੋ ਕੇ ਉਹ ਐਂਡ ਤੱਕ ਸਾਰਾ ਇਹ ਕੋਟ ਪੈਂਟ ਦਾ ਕੱਪੜਾ ਆਪਣੇ ਕੋਲੇ।
ਦੋ।
ਇਹਦੇ ਵਿੱਚ ਵੀ ਮੈਂ ਜਿਵੇਂ ਤੁਹਾਨੂੰ ਦੱਸਿਆ ਵੀ ਤਕਰੀਬਨ ਆਪਣੇ ਕੋਲੇ ਸਾਰੇ ਬ੍ਰਾਂਡ ਮਿਲ ਜਾਣਗੇ, ਜਿਵੇਂ ਆ ਰੇਮੰਡ ਹੋ ਗਿਆ, D&J ਹੋ ਗਿਆ, ਸਪਾਡਾ ਹੋ ਗਿਆ, ਵਰਸਾਈਲੀ ਹੋ ਗਿਆ, ਸਾਰੇ ਟੌਪ ਟੌਪ ਦੇ ਬ੍ਰਾਂਡ ਨਾ ਜਿੰਨੇ ਆਪਾਂ ਨੂੰ, OCM ਹੋ ਗਿਆ, ਜਿੰਨੇ ਵੀ ਇਹ ਬ੍ਰਾਂਡ ਸਾਰੇ ਇਹਦੇ ਵਿੱਚ ਮਿਲ ਜਾਣਗੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਪਲੇਨ ਲੈਣਾ, ਸੈਲਫ ਲੈਣਾ, ਲਾਈਨਿੰਗ ਲੈਣਾ, ਵੂਲ ਚ ਲੈਣਾ, ਕੋਈ ਵੀ ਕੁਆਲਿਟੀ ਚਾਹੀਦੀ ਆ।
ਠੀਕ ਹੈ ਜੀ, ਠੀਕ।
ਇਹਦੇ ਵਿੱਚ ਵੀ ਆਪਣੇ ਕੋਲੇ 2400 ਤੋਂ ਸਟਾਰਟ ਹੋ ਜਾਂਦਾ ਕੋਟ ਪੈਂਟ ਦਾ ਕੱਪੜਾ ਬਾਈ।
ਤੇ ਦੋ
ਆਪਾਂ ਰੇਂਜ ਜਿਵੇਂ ਮੈਂ ਤੁਹਾਨੂੰ ਦੱਸੀ ਜਾਂਦੇ, ਆਪਾਂ ਗੱਲ ਕਰੀ ਜਾਂਦੇ, ਜਿਵੇਂ ਵੀ ਜਾਣਾ, ਰੇਟ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਕੋਟ ਪੈਂਟ ਦੀ।
ਠੀਕ ਹੈ, ਠੀਕ ਠੀਕ ਹੈ, ਠੀਕ ਹੈ, ਠੀਕ ਹੈ ਜੀ,
ਬਾਕੀ ਆਪਣੀ ਗਾਰੰਟੀ ਫੁੱਲ ਹੋਊਗੀ ਬਾਈ, ਕੋਈ ਪ੍ਰੋਬਲਮ ਆਉਂਦੀ ਆ, ਖਰਾਬ ਹੁੰਦਾ, ਫੁੱਲ ਗਾਰੰਟੀ ਹੋਊ ਕੋਟ ਪੈਂਟ ਦੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ। ਦੋਸਤੋ, ਤੁਸੀਂ ਆਪਸ਼ਨ ਦੇਖੋ ਕਿੰਨੀਆਂ ਵਧੀਆ ਮਨਿੰਦਰ ਬਾਈ ਕੋਲੇ, ਰਾਇਲ ਫੈਬਰਿਕ ਸ਼੍ਰੀ ਮੁਕਤਸਰ ਸਾਹਿਬ। ਤੇ ਅੱਗੇ ਬਾਈ, ਅੱਗੇ ਕੀ ਆ ਗਿਆ ਜੀ ਆ?
ਇਹ ਸਾਰਾ ਕੋਟ ਪੈਂਟ ਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਬਈ।
ਕੋਟ ਠੀਕ
ਹਾਂ, ਇਹਦੇ ਵਿੱਚ ਅਲੱਗ-ਅਲੱਗ ਆਪਾਂ ਜਿਹੜੀਆਂ ਲਾਈਆਂ ਹੋਈਆਂ ਵੈਰਾਈਟੀਆਂ, ਕੋਈ ਵੂਲ ਦੇ ਵਿੱਚ ਆ, ਕਿਸੇ 'ਚ ਘੱਟ ਵੂਲ ਆ, ਕੋਈ ਠੰਡੇ ਵਾਲੀਆਂ ਕੁਆਲਿਟੀਆਂ, ਇਹ ਸਾਰੇ ਤਕਰੀਬਨ ਕੋਟ ਪੈਂਟ ਦੇ ਬ੍ਰਾਂਡ ਆ ਬਾਈ।
ਠੀਕ ਹੈ, ਠੀਕ ਹੈ ਜੀ, ਠੀਕ ਹੈ,
ਬ੍ਰਾਂਡ ਜਿਵੇਂ ਦੱਸਿਆ ਮੈਂ ਤੁਹਾਨੂੰ ਟੌਪ ਦੇ ਆਪਣੇ ਚੱਲਦੇ ਆ ਜਿਹੜੇ ਬ੍ਰਾਂਡ, ਇਹਦੇ ਵਿੱਚ ਆਪਾਂ ਨੂੰ A to Z ਸਾਰੇ ਮਿਲ ਜਾਣੇ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਆ,
ਐਬਸੋਲੂਟੋ ਹੋ ਗਿਆ, ਕੁਝ ਕੁਆਲਿਟੀਆਂ ਐਬਸੋਲੂਟੋ ਦੀਆਂ, ਵਰਸੈਲੀ ਦੀਆਂ ਸਾਰੀਆਂ ਜਿਹੜੇ, ਇਹ ਸਾਰਾ ਕੋਟ ਪੈਂਟ ਦਾ ਕੱਪੜਾ ਬਈ ਆਪਣੇ ਵਿੱਚ।
ਠੀਕ ਹੈ, ਠੀਕ,
ਇਹਦੇ ਵਿੱਚ ਵੀ ਆਪਾਂ ਨੂੰ ਤਕਰੀਬਨ ਸਾਰੀ ਵੈਰਾਈਟੀ ਮਿਲ ਜਾਣੀ ਹੈ ਕੋਟ ਪੈਂਟ 'ਚ।
ਠੀਕ ਹੈ, ਠੀਕ ਹੈ।
ਬਾਕੀ ਇਹਦੇ ਵਿੱਚੋਂ ਜੇ ਆਪਾਂ ਵਾਸਕਟ ਬਣਾਉਣੀ ਹੈ, ਵਾਸਕਟ ਵੀ ਬਣ ਜਾਂਦੀ ਹੈ।
ਬਣ
ਫਾਰਮਲ ਕੱਪੜੇ ਦੀ ਅੱਜ ਕੱਲ੍ਹ ਜ਼ਿਆਦਾ ਵਾਸਕਟ ਨੂੰ ਜ਼ਿਆਦਾ ਪਾਉਣ ਲੱਗ ਗਏ ਟਵੀਡ ਨਾਲੋਂ।
ਜ਼ਿਆਦਾ ਪਾਉਣ ਲੱਗ ਗਏ।
ਹਾਂ, ਕਿਉਂਕਿ ਉਹ ਵੂਲ ਨਾਲੋਂ ਜ਼ਿਆਦਾ ਬੰਦੇ ਨੂੰ ਇਹ ਹੁੰਦਾ ਵੀ ਮੈਂ ਫਾਰਮਲ ਕੱਪੜੇ ਦੀ ਵਾਸਕਟ ਬਣਾਉਣੀ ਹੈ, ਵਾਸਕਟ ਵੀ ਬਣ ਜਾਂਦੀ ਆ।
ਹਾਂਜੀ ਹਾਂਜੀ, ਸਹੀ ਹੈ। ਠੀਕ ਹੈ, ਠੀਕ ਹੈ।
ਹਾਂ, ਇਹ ਸਾਰੇ ਕੱਪੜੇ ਦਾ ਬਲੇਜ਼ਰ ਬਣਾਉਣਾ, ਬਲੇਜ਼ਰ ਵੀ ਬਣ ਜਾਂਦਾ।
ਤੇ ਲਓ ਵੀ ਦੋਸਤੋ, ਇੱਧਰ ਬਲੇਜ਼ਰ ਦੀ ਦੇਖੋ ਕਿੰਨੀ ਜ਼ਿਆਦਾ ਆ ਗਈ ਹੈ, ਵੈਰਾਈਟੀ ਆ ਗਈ ਹੈ। ਬਾਈ, ਇਹਨਾਂ ਦੇ ਜਿਹੜੀ ਬੁਰਬਰ ਦੀ ਸ਼ਿਕਾਇਤ ਆਉਂਦੀ ਆ?
ਨਹੀਂ ਬਈ, ਇਹਦੇ ਵਿੱਚ ਨਹੀਂ, ਉਹ ਕੱਪੜਾ ਸਾਰਾ ਬ੍ਰਾਂਡ ਹੋਊਗਾ, ਵਧੀਆ ਕੰਪਨੀ ਦਾ ਕੱਪੜਾ ਹੋਊਗਾ ਬਈ।
ਠੀਕ ਹੈ ਜੀ।
ਨਾ ਉਹਦੀ ਵਰਦੀ ਸ਼ਰਿੰਕ ਦੀ ਕਾਸੇ ਦੀ ਪ੍ਰੋਬਲਮ ਆਉਣੀ ਨਹੀਂ ਵੀਰ, ਵਧੀਆ।
ਠੀਕ ਹੈ।
ਹਾਂ, ਇਹਦੇ ਵਿੱਚ
ਤੇ ਇੱਕ ਬਲੇਜ਼ਰ ਵੀਰੇ ਆਪਾਂ ਨੂੰ ਕਿੱਥੋਂ ਕੁ ਤੱਕ ਸਟਾਰਟ ਹੋ ਜਾਂਦੀ ਹੈ ਇਹਦਾ ਪ੍ਰਾਈਸ?
ਬਲੇਜ਼ਰ ਬਾਈ ਆਪਣੇ ਕੋਲੇ 1400-1500 ਰੁਪਏ ਤੋਂ ਸਟਾਰਟ ਹੋ ਜਾਂਦਾ ਕੱਪੜਾ ਬਲੇਜ਼ਰ ਦਾ। ਉਦੋਂ ਉੱਪਰ ਆਪਾਂ ਜਿੱਥੋਂ ਤੱਕ ਜਾਣਾ ਉੱਥੋਂ ਤੱਕ ਬਣ ਜਾਣਾ।
ਠੀਕ
ਇਹਦੇ ਨਾਲ ਹੀ ਆਪਾਂ ਟਵੀਡ, ਜਿਵੇਂ ਅੱਜ ਕੱਲ੍ਹ ਲੌਂਗ ਕੋਟ ਚੱਲਦੇ ਆ ਬਾਈ, ਆਹ ਸਾਰਾ ਲੌਂਗ ਕੋਟ ਦਾ ਟਵੀਡ ਦਾ ਕੱਪੜਾ ਆ ਗਿਆ। ਕਿਸੇ ਨੇ ਲੌਂਗ ਕੋਟ ਬਣਾਉਣਾ, ਇਹਦੇ ਵਿੱਚ ਵੀ ਆਪਾਂ ਨੂੰ ਕਲਰ, ਡਿਜ਼ਾਈਨ, ਰੰਗ, ਸਾਰੇ ਬ੍ਰਾਂਡ ਤਕਰੀਬਨ ਇਹਦੇ ਵਿੱਚ ਵੀ ਮਿਲ ਜਾਣੇ ਆ।
ਠੀਕ ਹੈ, ਠੀਕ ਹੈ ਬਾਈ। ਬਿਲਕੁਲ ਬਿਲਕੁਲ। ਦੋਸਤੋ, ਮੁੱਕ ਦੀ ਗੱਲ ਇਹ ਹੈ ਵੀ ਆਪਸ਼ਨ ਬਹੁਤ ਜ਼ਿਆਦਾ ਹੀ ਆ, ਬਹੁਤ ਹੀ ਜ਼ਿਆਦਾ ਆਪਸ਼ਨ ਹੈ। ਖੁੱਲਾ ਟਾਈਮ ਕੱਢ ਕੇ ਤੁਸੀਂ ਆ ਸਕਦੇ ਆ, ਕਿਉਂਕਿ ਵੀਡੀਓ ਦੇ ਵਿੱਚ ਤੁਹਾਨੂੰ ਮਤਲਬ ਕਿ ਇੱਥੇ ਜੇ ਆਪਾਂ ਵੀ ਸਾਰੇ ਨਹੀਂ ਆਪਾਂ ਨੂੰ ਮਤਲਬ ਕਿ ਆਰਟੀਕਲ ਲਾ ਸਕਦੇ। ਤੇ ਬਾਕੀ ਇਹਦਾ ਕੀ ਬਈ ਲੌਂਗ ਕੋਟ ਕਿੱਥੋਂ ਤੱਕ ਰੇਂਜ ਸਟਾਰਟ ਹੋ ਜਾਂਦੀ ਜੀ ਇਹਨਾਂ ਦੀ?
ਲੌਂਗ ਕੋਟ ਦਾ ਬਾਈ ਆਪਣੇ ਕੋਲੇ 800 ਰੁਪਏ ਮੀਟਰ ਸਟਾਰਟ ਹੋ ਜਾਂਦਾ। 800, ਹਾਂ, 2.5 ਮੀਟਰ ਕੱਪੜਾ ਲੱਗਦਾ, 2.25 ਵੀ ਲੱਗ ਜਾਂਦਾ, 2.5 ਵੀ, ਉਹ ਹਾਈਟ ਦੇ ਅਕੋਰਡਿੰਗ ਆਪਾਂ ਲੌਂਗ ਕਿੱਥੋਂ ਤੱਕ ਰੱਖਣਾ, ਸੈਮੀ ਲੌਂਗ, ਲੌਂਗ, ਹਾਂ, ਉੱਥੋਂ ਤੱਕ ਸਟਾਰਟ ਹੋ ਗਏ ਤੇ ਫਿਰ ਆਪਾਂ ਨੂੰ ਪਤਾ ਹੀ ਹੈ ਜਿਹੜੇ ਹਿਸਾਬ ਨਾਲ ਆਪਾਂ ਹਨਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਰੇਟ ਦਾ ਤੇ ਬਈ ਕੁਆਲਿਟੀ ਦਾ ਤਿੰਨ ਚੀਜ਼ਾਂ ਮੇਨ ਹੁੰਦੀਆਂ, ਰੇਟ ਹੋ ਗਿਆ, ਕੁਆਲਿਟੀ ਹੋ ਗਈ ਤੇ ਡੀਲਿੰਗ ਹੋ ਗਈ।
ਠੀਕ ਹੈ, ਠੀਕ ਹੈ। ਠੀਕ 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 ਹੈ।
ਤਿੰਨਾਂ ਚੀਜ਼ਾਂ ਦਾ ਆਪਾਂ 1% ਵੀ ਲਾਂਭਾ ਨਹੀਂ ਆਉਣ ਦਿੰਦੇ।
ਉਹ ਤਾਂ ਦੋਸਤੋ ਤੁਸੀਂ ਸਟਾਰਟਿੰਗ ਦੇ ਵਿੱਚ ਦੇਖ ਹੀ ਲਿਆ ਵੀ ਜਿਹੜਾ ਤੁਹਾਨੂੰ ਆਫਰ ਦੇ ਵਿੱਚ ਕੁੜਤਾ ਪਜਾਮਾ ਵੀ ਦੇ ਰਹੇ ਬਾਈ ਹੋਣੀ, ਉਹ ਵੀ ਮਤਲਬ ਕਿ ਰੇਮੰਡ ਦਾ ਦੇ ਰਹੇ ਆ। ਵੀ ਕੁਆਲਿਟੀ ਤਾਂ ਜੇ ਆਪਾਂ ਘਟਾਉਣੀ ਹੋਵੇ ਤਾਂ ਉਹਦੀ ਥਾਂ ਤੇ ਕੁਝ ਹੋਰ ਪੇਸ਼ ਕਰ ਸਕਦੇ ਆ।
ਹਾਂਜੀ ਬਾਈ, ਆਪਣੇ ਤਿੰਨ ਸ਼ੋਰੂਮ ਰੋਇਲ ਦੇ ਨਾਮ ਤੇ, ਕੋਟਕਪੂਰਾ ਹੋ ਗਿਆ, ਮੋਗਾ ਤੇ ਮੁਕਤਸਰ, ਤਿੰਨ ਸ਼ੋਰੂਮ ਆ।
ਠੀਕ ਹੈ।
ਆਪਾਂ ਨੂੰ ਵੀ ਪਤਾ ਵੀ ਆਪਾਂ ਆਪਣਾ ਕਸਟਮਰ ਬੇਸ ਬਣਾਉਣਾ, ਹਾਂ, ਤੇ ਰੇਟ ਤੇ ਕੁਆਲਿਟੀ ਦੇ ਵਿੱਚ ਨਾ ਆਪਾਂ ਆਪ ਦਾ ਸੋਚ ਕੇ, ਆਪ ਦਾ ਸਮਝ ਕੇ ਕੰਮ ਕਰਦੇ ਆ, ਉਹਦੇ ਵਿੱਚ ਪ੍ਰੋਬਲਮ ਨਹੀਂ ਆਉਣ ਦਿੰਦੇ।
ਕਸਟਮਰ ਬਣਾ, ਬਿਲਕੁਲ ਬਿਲਕੁਲ। ਠੀਕ ਹੈ।
ਕੋਈ ਮੇਰਾ ਵੀਰ ਬਾਹਰ ਆ ਕੇ ਬਾਹਰ, ਹਾਂ, ਕੈਨੇਡਾ ਹੋ ਗਿਆ, ਆਸਟ੍ਰੇਲੀਆ, ਅਮਰੀਕਾ, ਕਿਤੇ ਵੀ ਪਾਰਸਲ ਲਵਾਉਣਾ ਜਾਂ ਆਨਲਾਈਨ ਨਾਪ ਦਵਾਉਣਾ, ਉਹ ਵੀ ਆਪਣੇ ਨਾਲ ਵੀਡੀਓ ਕਾਲ ਤੇ ਗੱਲ ਕਰਕੇ ਸਾਰਾ ਬਈ।
ਓਕੇ, ਬਾਹਰ ਵਾਲਾ, ਹਾਂ। ਤੇ ਅੱਛਾ, ਵੀਡੀਓ ਕਾਲ ਤੇ ਨਾਪ ਲੈ ਲਵਾਂਗੇ।
ਹਾਂ।
ਠੀਕ ਹੈ। ਲਓ ਵੀ ਦੋਸਤੋ, ਤੁਹਾਨੂੰ ਪਤਾ ਹੈ ਵੀ ਮੁਕਤਸਰ ਦੇ ਜਿਹੜੇ ਕੱਪੜੇ ਦੇ ਸਟੋਰ, ਖਾਸ ਕਰਕੇ ਕੁੜਤੇ ਪਜਾਮੇ ਜਾਂ ਕੋਟ ਪੈਂਟ ਜਾਂ ਸ਼ੇਰਵਾਨੀ ਵੀ ਬਹੁਤ ਜ਼ਿਆਦਾ ਮਸ਼ਹੂਰ ਆ। ਤੇ ਜਿਹੜੇ ਬਾਹਰ ਵਾਲੇ ਭਰਾ, ਉਹਨਾਂ ਵਾਸਤੇ ਵੀ ਤੁਸੀਂ ਉਹਨਾਂ ਨੂੰ ਵੀ ਵੀਡੀਓ ਤੁਸੀਂ ਸ਼ੇਅਰ ਕਰ ਸਕਦੇ ਹੋ ਵੀ ਉਹਨਾਂ ਦੇ ਫੰਕਸ਼ਨ ਸ਼ਾਦੀ ਵਿਆਹ ਤੇ ਚੱਲਦੇ ਹੀ ਰਹਿੰਦੇ ਆ।
ਹਾਂਜੀ ਬਾਈ, ਤਕਰੀਬਨ ਆਪਣੇ ਪਾਰਸਲ ਬਾਹਰ ਜਾਂਦੇ ਰਹਿੰਦੇ ਆ। ਆਮ ਕਈ ਵਾਰ ਵੀਰ ਨੂੰ ਹੁੰਦਾ ਵੀ ਬਾਹਰ ਆ ਜਾਂ ਟਾਈਮ ਦੀ ਘੱਟ ਘੱਟ ਹੁੰਦਾ ਟਾਈਮ, ਆਪਣੇ ਕੋਲੇ ਇੱਧਰ ਵੀ ਆਉਂਦੇ ਆ ਤਾਂ ਵੀਡੀਓ ਕਾਲ ਤੇ ਨਾਪ ਦੇਣਾ, ਪਾਰਸਲ ਲਵਾਉਣਾ, ਆਪਾਂ ਨੂੰ ਐਡਰੈਸ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਤੇ ਜੇ ਕਿਸੇ ਨੇ ਸਟੱਫ ਦੇਖਣਾ ਹੋਵੇ, ਇਹ ਵੀ ਦਿਖਾ ਸਕਦੇ?
ਹਾਂ, ਵੀਡੀਓ ਕਾਲ ਤੇ ਬਈ ਡੀਲਿੰਗ ਹੋ ਜਾਣੀ ਹੈ ਸਾਰੀ, ਉਹਦਾ ਕੋਈ ਇਸ਼ੂ।
ਅੱਛਾ, ਵੀਡੀਓ ਕਾਲ ਤੇ, ਠੀਕ ਹੈ, ਠੀਕ ਹੈ।
ਹਾਂ, ਵੀਡੀਓ ਕਾਲ ਤੇ ਡੀਲਿੰਗ ਹੋ ਕੇ ਸਾਰੀ, ਉਹਦਾ ਕੋਈ ਇਸ਼ੂ ਨਹੀਂ। ਕੋਈ ਬ੍ਰਾਂਡ ਆਪਾਂ ਨੂੰ ਦੱਸਣਾ ਵੀ ਆਹ ਬ੍ਰਾਂਡ 'ਚ ਕਰਨਾ ਮੈਂ, ਸਾਰੀਆਂ ਚੀਜ਼ਾਂ ਹੋ ਜਾਣੀਆਂ ਬਾਈ, ਉਹਦੇ 'ਚ ਕੋਈ ਬੇਫਿਕਰ।
ਠੀਕ ਹੈ, ਠੀਕ ਹੈ। ਦੋਸਤੋ, ਜੇ ਤੁਸੀਂ ਵੀਡੀਓ ਕਾਲ ਕਰਨੀ ਤਾਂ ਇਹਨਾਂ ਦਾ ਨੰਬਰ ਡਿਸਪਲੇ ਤੇ ਚੱਲ ਰਿਹਾ ਤੇ ਉੱਥੇ ਤੁਸੀਂ ਫੋਨ ਕਰ ਸਕਦੇ ਹੋ।